ਕਈ ਥਾਵਾਂ ਤੇ ਕਾਰਵਾਈਆਂ ਹਿੰਸਕ ਰੂਪ ਧਾਰ ਰਹੀਆਂ, ਹਾਲਾਂਕਿ ਕਿਸਾਨ ਤਾਂ ਸ਼ਾਂਤਮਈ ਜਾ ਕੇ ਵਿਰੋਧ ਕਰਦੇ ਆ, ਅੱਗੋਂ ਸਵਾਲ ਕਰਦੇ ਆ ਲੀਡਰਾਂ ਨੂੰ, ਖਾਸ ਕਰਕੇ ਬੀਜੇਪੀ ਦੇ ਪੋਸਟਰ ਵੀ ਲੱਗੇ ਆ, ਕਿਉਂਕਿ ਬੀਜੇਪੀ ਤੋਂ ਕਿਸਾਨ ਕਿੰਨਾ ਖਫਾ, ਕਿਉਂ ਖਫਾ, ਸਾਰੇ ਜਾਣਦੇ ਆ। ਪਰ ਜਿੱਥੇ ਇੱਟਾਂ ਰੋੜੇ ਚੱਲ ਜਾਣ ਔਰ ਦੋਨਾਂ ਧਿਰਾਂ ਵਾਲੇ ਪਾਸਿਓਂ ਕੋਈ ਨਾ ਕੋਈ ਅਣਬਣ ਹੋ ਜਾਵੇ, ਇਹ ਕਿਉਂ ਹੋ ਰਹੀ ਹੈ, ਕਿਵੇਂ ਹੋ ਰਹੀ ਹੈ, ਇਸ ਦੇ ਪਿੱਛੇ ਕੌਣ ਹੋ ਸਕਦਾ ਹੈ? ਕਿਉਂਕਿ ਕਈ ਥਾਵਾਂ ਦੇ ਉੱਤੇ ਖਾਸ ਕਰਕੇ ਹੰਸਰਾਜ ਹੰਸ ਸਾਹਿਬ ਦੇ ਉਹ ਨਿਮਾਣੇ ਜਿਹੇ ਬਣੇ ਫਿਰਦੇ ਆ, ਕਹਿੰਦੇ ਮੈਨੂੰ ਗਾਲਾਂ ਕੱਢੀ ਜਾਂਦੇ ਹੋ, ਮੈਂ ਕੀ ਕਰਾਂ, ਮੈਂ ਤੇ ਨਿਮਾਣਾ ਜਿਹਾ, ਮੈਂ ਪਿੱਠ ਨਹੀਂ ਦਿਖਾਉਂਦਾ, ਮੈਂ ਤੁਹਾਡੇ ਨਾਲ ਖੜਾ। ਇੱਕ ਪਾਸੇ ਉਹ ਗੁਫ਼ਤਗੂ ਹੈ, ਦੂਜੇ ਪਾਸੇ ਜਿੱਥੇ ਜਿੱਥੇ ਇੱਟਾਂ ਰੋੜੇ ਚੱਲ ਜਾਂਦੇ ਆ, ਇਹ ਕੌਣ ਪਿੱਛੇ ਹੋ- ਲੱਗਿਆ ਹੋਇਆ ਤੇ ਕੀ ਮੈਸੇਜ ਦੇਣਾ ਚਾਹੁੰਦਾ ਪੂਰੇ ਇੰਡੀਆ ਦੇ ਵਿੱਚ ਕਿ ਪੰਜਾਬ ਦੇ ਵਿੱਚ ਆ ਕੁਝ ਚੱਲ ਰਿਹਾ?
ਮੈਨੂੰ ਇਹ ਲੱਗਦਾ ਕਿ ਬੜੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਬੀਜੇਪੀ ਵਰਕ ਲੀਡਰਾਂ ਦਾ, ਉਮੀਦਵਾਰਾਂ ਦਾ ਵਿਰੋਧ ਕਰਵਾਇਆ ਜਾ ਰਿਹਾ ਹੈਗਾ। ਇੱਕ ਵੋਟਰਾਂ ਦਾ ਧਰੁਵੀਕਰਨ ਕੀਤਾ ਜਾ ਰਿਹਾ, ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ। ਉਹਦੇ 'ਚ ਕਿਸਾਨ ਬੰਦੇ, ਕਿਸਾਨ ਜਥੇਬੰਦੀਆਂ ਜਾਂ ਟਰੈਪ ਦੇ ਵਿੱਚ ਆਈਆਂ ਹੋਈਆਂ ਨੇ ਜਾਂ ਜਾਣ ਕੇ ਬੀਜੇਪੀ ਦੇ ਵਾਸਤੇ ਕੰਮ ਕਰ ਰਹੀਆਂ ਹੈਗੀਆਂ ਨੇ। ਦੇਖੋ, ਜੇ ਤੁਹਾਨੂੰ ਪ੍ਰੋਟੈਸਟ ਕਰਨ ਦਾ ਤਰੀਕਾ ਠੀਕ ਹੈ, ਸੈਂਟਰ ਸਰਕਾਰ ਨੇ ਤੁਹਾਡੇ ਨਾਲ ਧੱਕਾ ਕੀਤਾ, ਧੱਕੇ ਦਾ ਜਵਾਬ ਧੱਕੇ ਨਾਲ ਕਿਵੇਂ ਦੇ ਸਕਦੇ? ਵੋਟ ਦੀ ਚੋਟ ਦੇ ਨਾਲ। ਤੁਸੀਂ ਅਗਰ ਵਿਰੋਧ ਕਰੋਗੇ, ਗੱਡੀਆਂ ਦੇ ਪਿੱਛੇ ਭੇਜੋਗੇ ਨਹੀਂ, ਉਹਨਾਂ ਦਾ ਵੋਟਾਂ ਮੰਗਣ ਦਾ ਰਾਈਟ ਆ। ਤੁਸੀਂ ਵੋਟ ਪਾਉਣੀ ਨਹੀਂ ਪਾਉਣੀ ਇਹ ਤੁਹਾਡੇ ਤੇ ਨਿਰਭਰ ਕਰਦਾ, ਕੋਈ ਤੁਹਾਡੇ ਧੌਣ ਤੇ ਗੋਡਾ ਤੇ ਨਹੀਂ ਰੱਖ ਕੇ ਕਰ। ਪਰ ਉਹ ਬੀਜੇਪੀ ਨੂੰ ਇਹਦਾ ਫਾਇਦਾ ਹੋ ਰਿਹਾ ਹੋਏਗਾ, ਪੰਜਾਬ 'ਚ ਹੋਏਗਾ, ਹਰਿਆਣੇ 'ਚ ਹੋਏਗਾ, ਬਾਕੀ ਸਟੇਟਾਂ ਦੇ ਵਿੱਚ ਹੋਏਗਾ, ਕਿਉਂਕਿ ਬੀਜੇਪੀ ਇਸ ਅਜਿਹੀ ਖੇਡ ਨੂੰ ਲੈ ਕੇ ਜਦੋਂ ਖੇਡ ਰਚਦੀ ਨਾ, ਉਹ ਮਾਸਟਰ ਮਾਈਂਡ ਆ, ਉਹਨਾਂ ਦਾ ਕੋਈ ਮੁਕਾਬਲਾ ਨਹੀਂ ਆ। ਉਹ ਇਸ ਅਜਿਹੀ ਸਿਆਸਤ ਦੀ ਪਿਓ ਪਾਰਟੀ ਹੈਗੀ ਆ। ਉਹਦਾ ਉਹਦਾ ਜਿਹੜਾ ਖਾਸ ਕਰਕੇ ਪੰਜਾਬ ਦੇ ਵਿੱਚ ਵੀ ਤੇ ਇੱਕ ਹੈ ਨਾ, ਹਿੰਦੂ ਭਾਈਚਾਰੇ ਦੇ ਵਿੱਚ ਬਹੁਤ ਸਾਰਾ ਅਜਿਹਾ ਸੈਕਸ਼ਨ ਆ ਜਿਹੜਾ ਕੋਈ ਯਾਰ ਸ਼ਰੇਆਮ ਧੱਕਾ ਵੀ ਜੇ ਬੀਜੇਪੀ ਆ, ਭਾਵੇਂ ਬੰਦਾ ਕੋਈ ਬੀਜੇਪੀ ਦੇ ਨਾਲ ਰਿਲੇਟਡ ਨਹੀਂ ਆ, ਤਾਲਮੇਲ ਨਹੀਂ ਰੱਖਦਾ, ਫਿਰ ਵੀ ਇੱਕ ਜਿਹੜਾ ਆਮ ਸ਼ਹਿਰੀ ਕਹਿੰਦਾ ਯਾਰ ਇਹ ਤਾਂ ਸਰਾਸਰ ਗਲਤ ਆ। ਤੁਸੀਂ ਵੋਟ ਨਾ ਪਾਓ ਉਹਨਾਂ ਨੂੰ, ਪਰ ਤੁਸੀਂ ਉਹਨਾਂ ਨੂੰ ਪ੍ਰਚਾਰ ਕਰਨ ਤੋਂ ਰੋਕ ਰਹੇ ਨਾ। ਇਹਦਾ ਮਤਲਬ ਹੈ ਕਿ ਇਹ ਇੱਕ ਜਾਂ ਤੇ ਕਿਸਾਨ ਜਥੇਬੰਦੀਆਂ ਜਾਂ ਜਿਹੜੇ ਹੇਠਲੇ ਉਹਨਾਂ ਦੇ ਕਿਸਾਨ ਜਥੇਬੰਦੀਆਂ ਜਾਂ ਤੇ ਬੀਜੇਪੀ ਦੇ ਨਾਲ ਰਲੇ ਹੋਏ ਨੇ ਜਾਂ ਬੀਜੇਪੀ ਦੇ ਟਰੈਪ 'ਚ ਫਸ ਗਏ ਨੇ ਜਾਂ ਕੋਈ ਸੌਦੇਬਾਜ਼ੀ ਹੋਈ ਆ।
ਕੁਝ ਕਿਸਾਨ ਕੁਝ ਕਿਸਾਨ ਜਥੇਬੰਦੀਆਂ ਨੇ ਤੇ ਜਦੋਂ ਹਿੰਸਕ ਕਾਰਵਾਈਆਂ ਸਾਹਮਣੇ ਆਈਆਂ, ਬਿਆਨ ਵੀ ਸਾਂਝੇ ਕੀਤੇ ਆ, ਜਾਰੀ ਕੀਤੇ ਆ ਵੱਡੀਆਂ ਕਿਸਾਨ ਜਥੇਬੰਦੀਆਂ ਨੇ ਕਿ ਸਾਡਾ ਕੰਮ ਇੱਟਾਂ ਰੋੜੇ ਚਲਾਉਣਾ ਨਹੀਂ ਹੈ, ਸਾਡਾ ਕੰਮ ਤਾਂ ਕਾਲੀਆਂ ਝੰਡੀਆਂ ਦਿਖਾ ਕੇ, ਸਵਾਲ ਲਿਖ ਕੇ ਫਲੈਕਸਾਂ ਦੇ ਉੱਤੇ ਇੰਨਾ ਕੁ ਦਿਖਾਉਣਾ, ਜਿਹੜੇ ਇਸ ਤਰ੍ਹਾਂ ਦਾ ਕੁਝ ਕਰਦੇ ਆ ਉਹ ਸਾਡੇ ਬੰਦੇ ਨਹੀਂ, ਉਹ ਕੁਝ ਹੋਰ ਨੇ, ਉਹ ਕੋਈ ਹੋਰ ਨੇ।
ਨਹੀਂ, ਹੋਰ ਕਿਹੜੇ ਕਿਤੇ ਬਾਹਰ ਬਾਹਰਲੇ ਯੂਪੀ ਬਿਹਾਰ ਤੋਂ ਆ ਗਏ ਜਾਂ ਹਰਿਆਣੇ ਤੋਂ ਆ ਗਏ ਨਾ, ਬੰਦੇ ਤੇ ਇਹਨਾਂ ਦੇ ਹੀ ਆ। ਮਤਲਬ ਜਿਹੜੇ ਤੁਸੀਂ ਇੰਨਾ ਗੱਡੀਆਂ ਦੇ ਪਿੱਛੇ ਭੱਜ ਰਹੇ ਹੋ, ਇੰਨਾ ਜ਼ੋਰ ਲਾ ਰਹੇ ਹੋ, ਅੱਜ ਜਿਵੇਂ ਅੰਮ੍ਰਿਤਸਰ ਦੇ ਵਿੱਚ ਇੱਟਾਂ ਚੱਲ ਗਈਆਂ ਨੇ, ਉਹ ਕੋਈ ਗੱਲ ਥੋੜ੍ਹਾ ਹੈਗੀ ਆ। ਉਧਰ ਵੀ ਕਿਸਾਨ ਖੜੇ ਸੀ, ਇੱਧਰ ਵੀ ਕਿਸਾਨ, ਭਰਾ ਮਾਰੂ ਜੰਗ ਹੀ ਕਰਵਾ ਰਹੇ ਨਾ ਤੁਸੀਂ, ਚਾਹੇ ਉਹਦੇ 'ਚ ਬੀਜੇਪੀ ਵਾਲੇ, ਚਾਹੇ ਉਹਦੇ 'ਚ ਕਿਸਾਨ ਜਥੇਬੰਦੀਆਂ ਹੋਣ, ਚਾਹੇ ਉੱਥੇ ਪੰਧੇਰ ਸਾਹਿਬ ਹੁਣ ਸਟੇਟਮੈਂਟਾਂ ਦਿੰਦੇ ਫਿਰਦੇ ਹੈਗੇ ਨੇ। ਭਰਾ ਮਾਰੂ ਜੰਗ ਹੋ ਗਈ ਨਾ, ਵੋਟਾਂ ਪੈਂਦੀਆਂ, ਤੁਸੀਂ ਵੋਟਾਂ 'ਚ ਜਿਹਨੂੰ ਕਰਨਾ ਰਿਜੈਕਟ ਕਰੋ। ਤੁਸੀਂ ਉਧਰੋਂ ਮੁੰਡੇ ਥੱਪੜ ਮਾਰ ਦਿੱਤਾ ਗਿਆ, ਉਧਰੋਂ ਇੱਟੇ ਚੱਲ ਪਏ ਹੈਗੇ, ਫਿਰ ਕਿਸਾਨ ਜ਼ਖਮੀ ਹੋ ਗਏ ਨੇ। ਮੈਨੂੰ ਲੱਗਦਾ ਕਿਸਾਨ ਜਥੇਬੰਦੀਆਂ ਵੀ ਓਵਰ ਐਕਟ ਕਰ ਰਹੀਆਂ ਨੇ ਇਸ ਮਸਲੇ ਦੇ ਵਿੱਚ। ਠੀਕ ਆ, ਤੁਹਾਡੇ ਨਾਲ ਧੱਕਾ ਹੋਇਆ, ਪੰਜਾਬ ਦੇ ਲੋਕ ਤੁਹਾਡੇ ਨਾਲ ਪਹਿਲਾਂ ਵੀ ਖੜੇ ਸੀ, ਅੱਜ ਵੀ ਖੜੇ, ਪੂਰਾ ਦੇਸ਼ ਖੜਿਆ ਸੀ, ਲੇਕਿਨ ਬੀਜੇਪੀ ਨੇ ਜੋ ਕੰਮ ਕੀਤੇ ਹੈਗੇ ਉਹਨਾਂ ਮਾੜੇ ਚੰਗੇ ਕੰਮਾਂ ਦਾ ਤੁਸੀਂ ਵਿਰੋਧ ਕਰਨ ਦਾ ਜਿਹੜਾ ਤਰੀਕਾ ਉਹ ਤੁਹਾਡਾ ਮਾੜਾ ਹੈਗਾ। ਤੁਸੀਂ ਕਾਲੀਆਂ ਝੰਡੀਆਂ ਲੈ ਕੇ ਜੇ ਕੋਈ ਬੀਜੇਪੀ ਦਾ ਕੈਂਡੀਡੇਟ ਲੰਘ ਰਿਹਾ ਉਧਰ ਦੀ, ਦੋਨੇ ਪਾਸੇ ਖਲੋ ਜਾਓ, ਉਧਰ ਵੀ ਖਲੋ ਜਾਓ, ਜੋ ਜਿੰਦਾਬਾਦ ਮੁਰਦਾਬਾਦ ਕਰਨੀ ਕਰੋ, ਪਰ ਗੱਡੀਆਂ ਦੇ ਪਿੱਛੇ ਜੇ ਹੰਸਰਾਜ ਹੰਸ ਨੂੰ ਰੋਕ ਲਿਆ, ਉਹਨਾਂ ਰੋਕ ਲਿਆ, ਕੱਲ ਵੀ ਭਜਾ ਤਾ, ਆਪਣੀ ਕਿਹਨੂੰ ਭਜਾ ਤਾ, ਹਾਂ, ਪਰ ਉਹ ਨਹੀਂ ਹੈਗਾ।
ਪਰਮਪਾਲ ਕੌਰ ਸਿੱਧੂ।
ਤੁਹਾਡੇ ਕੋਲ ਇੱਕ ਤਰੀਕ ਹੈ ਨਾ ਜੀ, ਇੱਕ ਤਰੀਕ ਤੋਂ ਪਹਿਲਾਂ ਜਿਹੜਾ ਤੁਸੀਂ ਜ਼ੋਰ ਆਪਣਾ ਸੜਕਾਂ ਤੇ ਲਾ ਰਹੇ ਹੋ ਜਾਂ ਸਿਰ ਪਾੜ ਰਹੇ ਹੋ ਜਾਂ ਪੜਵਾ ਰਹੇ ਹੋ, ਉਹਦੀ ਕੋਈ ਵੈਲਿਊ ਨਹੀਂ ਹੈ। ਇਹਦੇ ਨਾਲੋਂ ਤਾਂ ਤੁਹਾਡੇ ਜਿਹੜੀਆਂ ਪਿੰਡ ਲੈਵਲ ਤੇ ਕਮੇਟੀਆਂ ਨੇ ਉਹਨਾਂ ਨੂੰ ਕਹੋਗੇ ਡੋਰ ਟੂ ਡੋਰ ਟੂ ਜਾਓ ਵੀ ਆਹ ਪਾਰਟੀ ਆ, ਸਾਡੇ ਨਾਲ ਆਹ ਕੁਝ ਇਹਨੇ ਕੀਤਾ ਤੇ ਆਪਾਂ ਹੁਣ ਕੀ ਕਰਨਾ। ਜਿਹੜਾ ਹੁਣ ਤੁਸੀਂ ਆਪ ਜਿਹੜੇ ਅੱਜ ਜਿਹੜੇ ਅੱਧੀ ਦਰਜਨ ਤੋਂ ਜ਼ਿਆਦਾ ਕਿਸਾਨ ਜ਼ਖਮੀ ਹੋਏ ਨੇ, ਜਾਂ ਦੂਜੇ ਪਾਸੇ ਜਿਹੜੇ ਬੀਜੇਪੀ ਦੇ ਜਿਹੜੇ ਮੁੰਡੇ ਵਰਕਰ ਸੀ ਉਹ ਇੱਟਾਂ ਚੁੱਕ ਚੁੱਕ ਕੇ ਮਾਰ ਰਹੇ ਨੇ, ਹੋ ਸਕਦਾ ਇੱਕੋ ਪਿੰਡ ਦੇ ਹੋਣ, ਪਰ ਉਹ ਤੇ ਇੱਕ ਵੈਰ ਪੈ ਗਿਆ ਨਾ, ਉਹ ਵੈਰ ਪੈ ਗਿਆ। ਉਹ ਹੁਣ ਨਾ ਤੇ ਤਰਨਜੀਤ ਸਿੰਘ ਸੰਧੂ ਨੇ ਕੇਸ ਲੜਨੇ ਨੇ, ਨਾ ਉਹ ਸਰਵਣ ਸਿੰਘ ਪੰਧੇਰ ਨੇ ਲੜਨੇ ਨੇ, ਉਹਨਾਂ ਨੇ ਤੇ ਆਹਮਣੇ ਸਾਹਮਣੇ ਲੜਨੇ ਨਾ, ਉਹ ਵੈਰ ਪੈ ਗਿਆ ਨਾ, ਉਹ ਵੈਰ ਰਹਿਣਾ ਪੱਕਾ ਵੈਰ ਪੈ ਗਿਆ ਹੈਗਾ। ਇਹ ਕਿਹੜੀ ਵੀ ਸੁਲ੍ਹਾ ਸਫਾਈ ਤਰਨਜੀਤ ਸਿੰਘ ਸੰਧੂ ਨੇ ਜਾਂ ਪੰਧੇਰ ਨੇ ਕਰਵਾ ਦੇਣੀ ਹੈਗੀ। ਜਿੰਨੀਆਂ ਵੀ ਕਿਸਾਨ ਜਥੇਬੰਦੀਆਂ, ਜਿੰਨੇ ਵੀ ਧੜੇ ਨੇ, ਇੱਕ ਤੇ ਧੜੇ ਇੰਨੇ ਜ਼ਿਆਦਾ ਹੋ ਗਏ, ਪਹਿਲਾਂ ਬੱਤੀ ਹੁੰਦੀਆਂ ਲੱਗਦਾ ਹੁਣ ਬੱਤੀ ਦੀਆਂ ਚੌਂਹਠ ਹੋ ਗਈਆਂ, ਕਿਉਂਕਿ ਜਿਹੜੇ ਕਿਸਾਨ ਐਸਡੀਐਮ ਨੂੰ ਮਿਲਣ ਤੱਕ ਮਸਾਂ ਰੱਖਦੇ ਸੀ ਹੌਸਲਾ, ਉਹ ਜਦ ਦੇਸ਼ ਦੇ ਪ੍ਰਧਾਨ ਮੰਤਰੀਆਂ ਤੱਕ ਤੇ ਗ੍ਰਹਿ ਮੰਤਰੀਆਂ ਤੱਕ ਮਿਲਣ ਦਾ ਪਹੁੰਚ ਜੇ, ਇਸੇ ਕਰਕੇ ਪੰਜਾਬ ਦੇ ਵਿੱਚ ਜਥੇ ਬੱਤੀ ਜਥੇਬੰਦੀਆਂ ਤੋਂ ਵੱਧ ਕੇ ਚੌਂਹਠ ਦੇ ਕਰੀਬ ਪਹੁੰਚਣ ਵਾਲੀਆਂ ਨੇ। ਤੇ ਇਸ ਕਰਕੇ ਇਹਨਾਂ ਨੂੰ ਚਾਹੀਦਾ ਚਾਹੇ ਚੌਂਹਠ ਦੀਆਂ ਇੱਕ ਸੌ ਚੌਂਹਠ ਬਣਾ ਲਓ, ਪਰ ਘੱਟੋ ਘੱਟ ਇੱਕ ਜਿਹੜਾ ਤਰੀਕਾ, ਜਿਹੜਾ ਇੱਕ ਡੈਕੋਰਮ ਹੈ ਨਾ ਸਿਸਟਮ, ਉਸ ਤੇ ਹੀ ਪਹਿਰਾ ਦੇਣ ਦੀ ਜ਼ਰੂਰਤ ਹੈ। ਸੜਕਾਂ ਤੇ ਉਮੀਦਵਾਰਾਂ ਨੂੰ ਰੋਕਣ ਦੀ, ਭੱਜਣ ਦੀ, ਲੜਨ ਝਗੜਨ ਦੀ ਥਾਂ ਤੁਹਾਡੇ ਕੋਲ ਇੱਕ ਤਰੀਕ ਆ, ਵੋਟਾਂ ਦਾ ਹਥਿਆਰ ਆ, ਉਹਦਾ ਇਸਤੇਮਾਲ ਕਰੋ। ਪਰ ਆ ਅੱਜ ਜਿਹੜੀ ਸ਼ੁਰੂਆਤ ਹੋਈ ਨਾ, ਜੇ ਪੁਲਿਸ ਨੇ ਨਾ ਕੰਟਰੋਲ ਕੀਤਾ, ਲੋਕ ਕਮਿਸ਼ਨ ਨੇ ਨਾ ਕੰਟਰੋਲ ਕੀਤਾ, ਸਰਕਾਰ ਨੇ ਨਾ ਕੀਤਾ, ਇਹ ਅੱਗ ਜਿਹੜੀ ਇਹ ਨਿੱਕੀ ਜਿਹੀ ਹੁੰਦੀ ਨਾ ਚੰਗਾਰੀ, ਉਹ ਭਾਂਬੜ ਦਾ ਰੂਪ ਬਣ ਜਾਂਦੀ ਹੈਗੀ ਤੇ ਫਿਰ ਕੌਣ ਜਵਾਬਦੇਹ ਹੋਏਗਾ? ਤੇ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਬਾਰੇ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈਗਾ ਕਿ ਉਹ ਕਿਹਦੇ ਹੱਥਾਂ 'ਚ ਖੇਡਦੀਆਂ ਨੇ। ਜਿੰਨਾ ਹੱਥਾਂ ਦੇ ਵਿੱਚ ਖੇਡਦੀਆਂ ਉਹਨਾਂ ਦੇ ਵਿੱਚ ਉਹ ਟਰੈਪ ਦੇ ਵਿੱਚ ਫਸ ਜਾਂਦੇ ਹੈਗੇ ਨੇ, ਕਿਉਂਕਿ ਜਿਹੜੀ ਹਿੰਦੁਸਤਾਨ ਦੀ ਜਿਹੜੀ ਸਿਆਸਤ ਨਾ, ਇਹ ਹੈ ਹੀ ਸੌਦੇਬਾਜ਼ੀ ਵਾਲੀ ਸਿਆਸਤ ਆ। ਇਹ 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 ਸੱਚਾ ਸੌਦਾ ਨਹੀਂ ਹੈਗਾ, ਇਹ ਮੌਕੇ ਦਾ ਸੌਦਾ। ਇਹਦੇ 'ਚ ਤੇ ਟਿਕਟਾਂ ਦੀ ਵੰਡ ਕਿਵੇਂ ਦੇਣੀ ਆ, ਕਿਹਨੂੰ ਕਿੱਥੇ ਦੇਣੀ ਆ, ਕਿਹਨੂੰ ਕਿੱਥੋਂ ਜਿਤਾਉਣਾ, ਕਿੱਥੋਂ ਹਰਾਉਣਾ ਹੈਗਾ, ਕਿਹੜਾ ਇੱਕ ਵਾਰ ਦਾ ਐਮਪੀ, ਦੋ ਵਾਰ ਐਮਪੀ, ਅਗਲੀ ਵਾਰ ਕਿੱਥੋਂ ਲੜੇ, ਇਹ ਤੇ ਇੱਕ ਪੂਰੀ ਇੱਕ ਸੌਦੇਬਾਜ਼ੀ ਆ। ਤੇ ਇਸ ਕਰਕੇ ਕਿਸਾਨਾਂ ਨੂੰ ਚਾਹੀਦਾ ਕਿ ਤੁਸੀਂ ਸਿਆਸੀ ਲੀਡਰ ਨਹੀਂ ਹੋ, ਤੁਸੀਂ ਕਿਸੇ ਦੇ ਜਾਲ ਵਿੱਚ ਨਾ ਫਸੋ, ਭਰਾ ਮਾਰੂ ਜੰਗ ਦੇ ਵਿੱਚ ਨਾ ਆਪਣੇ ਨੁਕਸਾਨ ਕਰਵਾ ਲਿਓ। ਵੋਟਾਂ ਵਾਲੇ ਦਿਨ ਜਿਹਦੇ ਤੁਸੀਂ ਚਿੱਬ ਕੱਢਣੇ ਚਿੱਬ ਕੱਢੋ, ਪਰ ਆਹ ਜਿਹੜਾ ਤਰੀਕਾ ਪਿੱਛੇ ਭੱਜਣਾ, ਰਾਹ ਰੋਕਣੇ, ਉਹ ਨਹੀਂ ਹੈ। ਜੇ ਕਿਸੇ ਦਾ ਵਿਰੋਧ ਕਰਨਾ ਕਿ ਪ੍ਰੋਪਰ ਤਰੀਕੇ ਨਾਲ ਕਰੋ, ਸਾਈਡ ਤੇ ਬੈਠ ਕੇ ਵਿਰੋਧ ਕਰੀ ਚਲੋ।
ਜਿਹਨੂੰ ਪਤਾ ਲੱਗ ਜੂ ਕਿ ਹਾਂ ਇਹ ਇਸ ਪਾਰਟੀ ਮਾੜੀ ਹੈ ਜਾਂ ਚੰਗੀ ਪਾਰਟੀ, ਉਮੀਦਵਾਰ ਮਾੜਾ ਜਾਂ ਚੰਗਾ ਹੈਗਾ। ਪਰ ਆਹ ਜਿਹੜਾ ਤਰੀਕਾ ਨਾ, ਜਿਵੇਂ ਅੱਜ ਇੱਕ ਇੱਟਾਂ ਇੱਟਾਂ ਦੇ ਨਾਲ ਜ਼ਖਮੀ ਕਰਤੇ, ਐਡੇ ਐਡੇ ਰੋੜੇ ਨੇ, ਜਿਹਦੇ ਸਿਰ 'ਚ ਵੱਜਾ ਟਾਂਕੇ ਲੱਗੇ ਹੋਣਗੇ, ਤੇ ਜੇ ਉੱਥੇ ਕੋਈ ਬਜ਼ੁਰਗ ਹੁੰਦਾ ਤੇ ਬਜ਼ੁਰਗ ਕਿਸਾਨ ਮਰ ਵੀ ਸਕਦਾ ਸੀ। ਫਿਰ ਕਹੋਗੇ ਰਾਹ ਰੋਕ ਲੋਗੇ, ਫਿਰ ਉਹਦੀ ਲਾਸ਼ ਸੜਕ ਤੇ ਰੱਖੋਗੇ, ਫਿਰ ਸਰਕਾਰ ਕੋਲੋਂ ਮੁਆਵਜ਼ਾ ਮੰਗੋਗੇ, ਫਿਰ ਸਰਕਾਰ ਨੌਕਰੀ ਦੇਗੀ। ਇਹ ਚੀਜ਼ਾਂ ਤੋਂ ਬਚਣਾ ਚਾਹੀਦਾ, ਗੁਰੇਜ਼ ਕਰਨਾ ਚਾਹੀਦਾ।